Ludhiana ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਦੋਂ ਚਾਚੇ ਨੇ ਆਪਣੀ ਭਾਬੀ ਦੇ ਨਾਲ ਗਲਤ ਹਰਕਤ ਕੀਤੀ ਤੇ ਇੱਥੇ ਹੀ ਬਸ ਨਹੀਂ ਹੋਇਆ, ਆਪਣੀ ਭਤੀਜੀ ਨੂੰ ਵੀ ਅਸ਼ਲੀਲ ਵੀਡੀਓ ਦਿਖਾ ਦਿੱਤੀ। ਮਾਂ ਨੇ ਜਿੱਥੇ ਆਰੋਪ ਲਗਾਏ ਨੇ, ਉੱਥੇ ਹੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਹੈ, ਜੋ ਵੀ ਬਣਦੀ ਕਾਰਵਾਈ ਹੋਵੇਗੀ ਕਰ ਦਿੱਤੀ ਜਾਵੇਗੀ।
ਸਾਡੇ ਵੱਲੋਂ ਜੀ ਇੱਕ ਮੈਨੂੰ ਕੰਪਲੇਂਟ ਰਿਸੀਵ ਹੋਈ ਹੈ, ਨੈਣਾ ਦੇ ਵੱਲੋਂ ਰਿਸੀਵ ਹੋਈ ਹੈ ਜੀ। ਇਹਨਾਂ ਦਾ ਹੈਗਾ ਆਜ਼ਾਦ ਨਗਰ ਦਾ ਮੈਟਰ ਹੈਗਾ ਹੈ। ਇਹਦੇ ਵਿੱਚ ਦੋ ਪਾਰਟੀ ਦੀ ਆਪਸ ਵਿੱਚ ਲੜਾਈ ਹੋਈ ਆ ਤੇ ਇਹਨਾਂ ਨੇ ਸਾਨੂੰ ਕੰਪਲੇਂਟ ਰਿਸੀਵ ਹੋਈ ਹੈ। ਫੈਕਟਸ ਵੈਰੀਫਾਈ ਕਰ ਰਹੇ ਹਾਂ ਜੀ, ਜੋ ਇਹਨਾਂ ਨੇ ਐਲੀਗੇਸ਼ਨਸ ਲਗਾਏ ਆ ਉਹਨੂੰ ਅਸੀਂ ਦੇਖ ਰਹੇ ਹਾਂ। ਸਾਡੇ ਕੋਲ ਜੀ ਅੱਜ ਤੋਂ ਪਹਿਲਾਂ ਮੈਟਰ ਰਿਪੋਰਟ ਨਹੀਂ ਹੋਇਆ ਸੀ, ਹੁਣ ਰਿਪੋਰਟ ਹੋਇਆ ਸੀ। ਇਸ ਬਾਰੇ ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਬਿਲਕੁਲ ਜੀ ਬਿਲਕੁਲ ਕਾਰਵਾਈ ਕੀਤੀ ਜਾਊਗੀ। ਇਹ ਥਾਣਾ ਮਾਡਲ ਟਾਊਨ ਹੈ ਜੀ।
Bureau report, G K R T V. Ludhiana ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਦੋਂ ਚਾਚੇ ਨੇ ਆਪਣੀ ਭਾਬੀ ਦੇ ਨਾਲ ਗਲਤ ਹਰਕਤ ਕੀਤੀ ਤੇ ਇੱਥੇ ਹੀ ਬਸ ਨਹੀਂ ਹੋਇਆ, ਆਪਣੀ ਭਤੀਜੀ ਨੂੰ ਵੀ ਅਸ਼ਲੀਲ ਵੀਡੀਓ ਦਿਖਾ ਦਿੱਤੀ। ਮਾਂ ਨੇ ਜਿੱਥੇ ਆਰੋਪ ਲਗਾਏ ਨੇ, ਉੱਥੇ ਹੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਹੈ, ਜੋ ਵੀ ਬਣਦੀ ਕਾਰਵਾਈ ਹੋਵੇਗੀ ਕਰ ਦਿੱਤੀ ਜਾਵੇਗੀ।
ਸਾਡੇ ਵੱਲੋਂ ਜੀ ਇੱਕ ਮੈਨੂੰ ਕੰਪਲੇਂਟ ਰਿਸੀਵ ਹੋਈ ਹੈ, ਨੈਣਾ ਦੇ ਵੱਲੋਂ ਰਿਸੀਵ ਹੋਈ ਹੈ ਜੀ। ਇਹਨਾਂ ਦਾ ਹੈਗਾ ਆਜ਼ਾਦ ਨਗਰ ਦਾ ਮੈਟਰ ਹੈਗਾ ਹੈ। ਇਹਦੇ ਵਿੱਚ ਦੋ ਪਾਰਟੀ ਦੀ ਆਪਸ ਵਿੱਚ ਲੜਾਈ ਹੋਈ ਆ ਤੇ ਇਹਨਾਂ ਨੇ ਸਾਨੂੰ ਕੰਪਲੇਂਟ ਰਿਸੀਵ ਹੋਈ ਹੈ। ਫੈਕਟਸ ਵੈਰੀਫਾਈ ਕਰ ਰਹੇ ਹਾਂ ਜੀ, ਜੋ ਇਹਨਾਂ ਨੇ ਐਲੀਗੇਸ਼ਨਸ ਲਗਾਏ ਆ ਉਹਨੂੰ ਅਸੀਂ ਦੇਖ ਰਹੇ ਹਾਂ। ਸਾਡੇ ਕੋਲ ਜੀ ਅੱਜ ਤੋਂ ਪਹਿਲਾਂ ਮੈਟਰ ਰਿਪੋਰਟ ਨਹੀਂ ਹੋਇਆ ਸੀ, ਹੁਣ ਰਿਪੋਰਟ ਹੋਇਆ ਸੀ। ਇਸ ਬਾਰੇ ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਬਿਲਕੁਲ ਜੀ ਬਿਲਕੁਲ ਕਾਰਵਾਈ ਕੀਤੀ ਜਾਊਗੀ। ਇਹ ਥਾਣਾ ਮਾਡਲ ਟਾਊਨ ਹੈ ਜੀ।
Bureau report, G K R T V. Ludhiana ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਦੋਂ ਚਾਚੇ ਨੇ ਆਪਣੀ ਭਾਬੀ ਦੇ ਨਾਲ ਗਲਤ ਹਰਕਤ ਕੀਤੀ ਤੇ ਇੱਥੇ ਹੀ ਬਸ ਨਹੀਂ ਹੋਇਆ, ਆਪਣੀ ਭਤੀਜੀ ਨੂੰ ਵੀ ਅਸ਼ਲੀਲ ਵੀਡੀਓ ਦਿਖਾ ਦਿੱਤੀ। ਮਾਂ ਨੇ ਜਿੱਥੇ ਆਰੋਪ ਲਗਾਏ ਨੇ, ਉੱਥੇ ਹੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਹੈ, ਜੋ ਵੀ ਬਣਦੀ ਕਾਰਵਾਈ ਹੋਵੇਗੀ ਕਰ ਦਿੱਤੀ ਜਾਵੇਗੀ।
ਸਾਡੇ ਵੱਲੋਂ ਜੀ ਇੱਕ ਮੈਨੂੰ ਕੰਪਲੇਂਟ ਰਿਸੀਵ ਹੋਈ ਹੈ, ਨੈਣਾ ਦੇ ਵੱਲੋਂ ਰਿਸੀਵ ਹੋਈ ਹੈ ਜੀ। ਇਹਨਾਂ ਦਾ ਹੈਗਾ ਆਜ਼ਾਦ ਨਗਰ ਦਾ ਮੈਟਰ ਹੈਗਾ ਹੈ। ਇਹਦੇ ਵਿੱਚ ਦੋ ਪਾਰਟੀ ਦੀ ਆਪਸ ਵਿੱਚ ਲੜਾਈ ਹੋਈ ਆ ਤੇ ਇਹਨਾਂ ਨੇ ਸਾਨੂੰ ਕੰਪਲੇਂਟ ਰਿਸੀਵ ਹੋਈ ਹੈ। ਫੈਕਟਸ ਵੈਰੀਫਾਈ ਕਰ ਰਹੇ ਹਾਂ ਜੀ, ਜੋ ਇਹਨਾਂ ਨੇ ਐਲੀਗੇਸ਼ਨਸ ਲਗਾਏ ਆ ਉਹਨੂੰ ਅਸੀਂ ਦੇਖ ਰਹੇ ਹਾਂ। ਸਾਡੇ ਕੋਲ ਜੀ ਅੱਜ ਤੋਂ ਪਹਿਲਾਂ ਮੈਟਰ ਰਿਪੋਰਟ ਨਹੀਂ ਹੋਇਆ ਸੀ, ਹੁਣ ਰਿਪੋਰਟ ਹੋਇਆ ਸੀ। ਇਸ ਬਾਰੇ ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਬਿਲਕੁਲ ਜੀ ਬਿਲਕੁਲ ਕਾਰਵਾਈ ਕੀਤੀ ਜਾਊਗੀ। ਇਹ ਥਾਣਾ ਮਾਡਲ ਟਾਊਨ ਹੈ ਜੀ।
Bureau report, G K R T V. Ludhiana ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਦੋਂ ਚਾਚੇ ਨੇ ਆਪਣੀ ਭਾਬੀ ਦੇ ਨਾਲ ਗਲਤ ਹਰਕਤ ਕੀਤੀ ਤੇ ਇੱਥੇ ਹੀ ਬਸ ਨਹੀਂ ਹੋਇਆ, ਆਪਣੀ ਭਤੀਜੀ ਨੂੰ ਵੀ ਅਸ਼ਲੀਲ ਵੀਡੀਓ ਦਿਖਾ ਦਿੱਤੀ। ਮਾਂ ਨੇ ਜਿੱਥੇ ਆਰੋਪ ਲਗਾਏ ਨੇ, ਉੱਥੇ ਹੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਹੈ, ਜੋ ਵੀ ਬਣਦੀ ਕਾਰਵਾਈ ਹੋਵੇਗੀ ਕਰ ਦਿੱਤੀ ਜਾਵੇਗੀ।
ਸਾਡੇ ਵੱਲੋਂ ਜੀ ਇੱਕ ਮੈਨੂੰ ਕੰਪਲੇਂਟ ਰਿਸੀਵ ਹੋਈ ਹੈ, ਨੈਣਾ ਦੇ ਵੱਲੋਂ ਰਿਸੀਵ ਹੋਈ ਹੈ ਜੀ। ਇਹਨਾਂ ਦਾ ਹੈਗਾ ਆਜ਼ਾਦ ਨਗਰ ਦਾ ਮੈਟਰ ਹੈਗਾ ਹੈ। ਇਹਦੇ ਵਿੱਚ ਦੋ ਪਾਰਟੀ ਦੀ ਆਪਸ ਵਿੱਚ ਲੜਾਈ ਹੋਈ ਆ ਤੇ ਇਹਨਾਂ ਨੇ ਸਾਨੂੰ ਕੰਪਲੇਂਟ ਰਿਸੀਵ ਹੋਈ ਹੈ। ਫੈਕਟਸ ਵੈਰੀਫਾਈ ਕਰ ਰਹੇ ਹਾਂ ਜੀ, ਜੋ ਇਹਨਾਂ ਨੇ ਐਲੀਗੇਸ਼ਨਸ ਲਗਾਏ ਆ ਉਹਨੂੰ ਅਸੀਂ ਦੇਖ ਰਹੇ ਹਾਂ। ਸਾਡੇ ਕੋਲ ਜੀ ਅੱਜ ਤੋਂ ਪਹਿਲਾਂ ਮੈਟਰ ਰਿਪੋਰਟ ਨਹੀਂ ਹੋਇਆ ਸੀ, ਹੁਣ ਰਿਪੋਰਟ ਹੋਇਆ ਸੀ। ਇਸ ਬਾਰੇ ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਬਿਲਕੁਲ ਜੀ ਬਿਲਕੁਲ ਕਾਰਵਾਈ ਕੀਤੀ ਜਾਊਗੀ। ਇਹ ਥਾਣਾ ਮਾਡਲ ਟਾਊਨ ਹੈ ਜੀ।
Bureau report, G K R T V.